ਪਹਿਲਾਂ ਆਪਣਿਆਂ ਨੂੰ ਸੁਧਾਰ ਲਾਂਗੇ, ਉਹਨਾਂ ਨਾਲ ਫੇਰ ਪੰਗਾ ਲਵਾਂਗੇ। ਠੀਕ ਹੈ ਨਾ? ਕਿ ਇਹਨਾਂ ਨੂੰ ਸਬਕ ਸਿਖਾਉਣਾ ਹੈ। ਜਿਹੜੇ ਮੂੰਹ ਨਾਲ ਬਾਪੂ ਕਿਹਾ ਸੀ, ਹੁਣ ਹੋਰ ਸ਼ਬਦਾਂ ਨਾਲ ਬਾਪੂ ਕਹਾਣਾ।
ਬੋਲੇ ਸੋ ਨਿਹਾਲ।
ਤਾਂ ਉਸ ਸਥਿਤੀ ਦੇ ਵਿੱਚੋਂ ਕਾਹਲੀ ਨਹੀਂ ਕਰਨੀ। ਸਾਡੇ ਕੋਲੇ ਜਿੰਨਾ ਵੀ ਸਮਾਂ ਹੈ, ਇਹ ਨਾ ਮਨ ਚ ਲਿਆਇਓ ਕਿ ਖਨੌਰੀ ਨਹੀਂ ਜਾਣਾ, ਹੁਣ ਸ਼ੰਭੂ ਨਹੀਂ ਜਾਣਾ, ਪਰ ਭਰਾਵੋ ਟਿਕ ਕੇ ਨਹੀਂ ਬੈਠਣਾ। ਪੜਾਅ ਬਦਲਨੇ ਆ, ਪੜਾਅ ਬਦਲ ਜਾਣਗੇ, ਪਰ ਐਮਐਸਪੀ ਗਰੰਟੀ ਕਾਨੂੰਨ ਦੀਆਂ ਬਾਰਾਂ ਮੰਗਾਂ ਨਹੀਂ ਛੱਡਿਆ, ਉਹ ਲੜਾਈ ਸਾਡੀ ਜਾਰੀ ਰਹੇਗੀ। ਖੁੱਲ੍ਹਾ ਸੱਦਾ ਹੈ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਜੇ ਮਾਨਸ ਕੌਮ ਤੇ ਸੱਚੀਓ ਹਮਾਇਤ ਕਰਨਾ ਚਾਹੁੰਦੇ ਨੇ, ਤਿਆਰ ਹੈ, ਪਰ ਅੰਦਰ ਕੁਛ ਹੋਰ ਹੈ, ਬਾਹਰ ਕੁਛ ਹੋਰ ਹੈ, ਇਹ ਨਹੀਂ ਕਰਨਾ। ਕੱਲੀ ਕਿਸਾਨੀ ਨੂੰ ਆਪਦੇ ਨਾਲ ਰੱਖਣਾ ਬਈ ਬਿਆਨ ਦੇਈ ਜਾਣੇ, ਅੰਦਰ ਕੁਛ ਹੋਰ ਹੈ, ਪਰ ਇਹ ਗੱਲ ਅਸੀਂ ਕਦੇ ਨਹੀਂ ਕਿਹਾ। ਮੈਂ ਤਾਂ ਬਾਹਰ ਕਹਿ ਕੇ ਆਇਆ ਬਈ ਜਿਹੜਾ ਕਹਿੰਦਾ ਮੇਰੇ ਚੁਰਾਸੀ ਸਾਲ, ਚਾਲੀ ਸਾਲਾਂ ਦਾ ਤਜਰਬਾ ਹੈ, ਕੋਈ ਕਹਿੰਦਾ ਮੇਰਾ ਪੰਤਾਲੀ ਸਾਲਾਂ ਦਾ ਤਜਰਬਾ।